ਸਲਾਨਾ ਸਮਾਗਮ ਸਮਾਰੋਹ ਲਖਸ਼ੇ ਸੀਨੀਅਰ ਸੈਕੰਡਰੀ ਸਕੂਲ ਦੱਬੜ ਵਿੱਚ ਮਨਾਇਆ ਗਿਆ। ਮਾਜੂਦ ਮੁੱਖ ਮਹਿਮਾਨ ਕਰਨਲ ਕੁਮਾਰ ਸੁਗੰਧ ਅਤੇ ਵਿਸ਼ੇਸ਼ ਮਹਿਮਾਨ ਆਈਪੀਐਸ ਗਜਲਪ੍ਰੀਤ ਕੌਰ ਨੇ ਆਪਣੀ ਹਾਜ਼ਰੀ ਨਾਲ ਇਸ ਮੌਕੇ ਦੀ ਸ਼ੋਭਾ ਵਧਾਈ। ਇਹ ਸਮਾਗਮ ਸੱਭਿਆਚਾਰਕ ਪ੍ਰੋਗਰਾਮਾਂ ਨਾਲ ਭਰਿਆ ਹੋਇਆ ਸੀ ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦੇ ਇੱਕ ਐਕਟ, ਸੋਸ਼ਲ ਮੀਡੀਆ, ਸਵਿੱਤਰੀ ਬਾਈ ਫੁੱਲੇ ਅਤੇ ਹੋਰ ਕਈ ਸੱਭਿਆਚਾਰਕ ਪ੍ਰੋਗਰਾਮ ਸ਼ਾਮਲ ਸਨ। ਅਤੇ ਵਿਦਿਆਰਥੀਆਂ ਨੇ ਦੇਸ਼ ਭਗਤੀ ਦੇ ਨਾਟਕ ਵੀ ਪੇਸ਼ ਕੀਤੇ ਪਾਸਪਾ ਤੋਂ ਬਣੀ ਸੰਧੂ ਐਸ ਐਮ ਐਸ ਸੰਧੂ ਕੇਬੀ ਸਕੂਲ 33 ਦੇ ਪ੍ਰਿੰਸੀਪਲ ਦੱਪਰ ਸੰਜੀਵ ਖੰਨਾ ਜੇ ਐਸ ਪਬਲਿਕ ਸਕੂਲ ਦੇ ਪ੍ਰਿੰਸੀਪਲ ਜਸਵਿੰਦਰ ਸਿੰਘ ਗੁਰਪ੍ਰੀਤ ਸਿੰਘ ਸੁਭਾਸ਼ ਚੰਦਰ <strong>ਸਮਿਤ</strong> ਹੋਰ ਪ੍ਰਮੁੱਖ ਸ਼ਖਸੀਅਤਾਂ ਨੇ ਇਸ ਸਮਾਗਮ ਦੀ ਸ਼ੋਭਾ ਵਧਾਈ ਇਨ੍ਹਾਂ ਸਾਰੇ ਪ੍ਰੋਗਰਾਮਾਂ ਵਿੱਚ ਸਾਡੀ ਸੱਭਿਆਤਾ ਅਤੇ ਸੱਭਿਆਚਾਰ ਦੀ ਝਲਕ ਸਾਫ਼ ਦਿਖਾਈ ਦਿੱਤੀ ਐਮ ਡੀ ਸਕੂਲ ਦੇ ਪ੍ਰਿੰਸੀਪਲ ਰਕੇਸ਼ ਗੁਪਤਾ ਐਮ.ਡੀ. ਸਕੂਲ ਦੀ ਪ੍ਰਿੰਸੀਪਲ ਨੀਨਾ ਗੁਪਤਾ ਨੇ ਸਮਾਗਮ ਨੂੰ ਸਫਲ ਬਣਾਇਆ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਰਣਵੀਰ ਸਿੰਘ ਲਾਲੜੂ ਦੀ ਰਿਪੋਰਟ

Terima <small> kasih telah menonton!

हर कार्यक्रम में साथ दे और करें हर बच्चे की इच्छा रहती है कि हम हर कार्यक्रम में पार्टिसिपेट जरूर करें और मैं आप सभी का हमारे बढ़ाया है आपके सामने जो कार्यक्रम कर रहे हैं सभा बढ़ती है कि हमारे कन्न साहब कुमार सुबंश जी और बनी सिंधु जी और सुजीव खन्ना जी जी उस कार्यक्रम की रौनक को बढ़ाया और संकटों को बढ़ाया मैं सभी का धन्यवाद करना चाहूंगा उस कार्यक्रम के अंदर उन्होंने एक मिसाल कायम की है अपनी प्रस्तुति देकर मैं सभी का भ्रमण करना चाहूंगा अमृतसर फ्राम लख